ਦੋਸਤੋ, ਅੱਜ ਅਸੀਂ ਕਿਸੇ ਪਾਸਿਓਂ ਆ ਰਹੇ ਸੀ ਤਾਂ ਪਿੰਡ ਮਹਿਰੋਂ ਆ ਕੇ ਇੱਕ ਖੂਬਸੂਰਤ ਦ੍ਰਿਸ਼ ਦੇਖਿਆ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕਿਸਾਨਾਂ ਨੇ ਆਪਣੀਆਂ ਪਹੀਆਂ ਤੋਂ ਵੀ ਦਰਖਤ ਆ ਜਿਹੜੇ ਉਹ ਬਿਲਕੁਲ ਖਤਮ ਕੀਤੇ ਹੋਏ ਆ। ਉਹਦਾ ਕਾਰਨ ਹੈ ਕਿ ਦਰਖਤਾਂ ਦੀ ਛਾਂ ਕਰਕੇ ਜਿਹੜੀ ਫਸਲ ਹੈ ਉਹ ਖਰਾਬ ਹੋ ਜਾਂਦੀ ਹੈ। ਇਹ ਕਾਰਨ ਦੱਸਿਆ ਜਾਂਦਾ ਆਮ ਤੌਰ ਤੇ ਕਿਸਾਨਾਂ ਵੱਲੋਂ ਕਿ ਦਰਖਤ ਕੱਟਣ ਦਾ ਕਾਰਨ ਇਹ ਹੈ ਕਿ ਫਸਲ ਹੈ ਜਿਹੜੀ ਦਰਖਤਾਂ ਦੇ ਥੱਲੇ ਉਹ ਪੂਰੀ ਹੁੰਦੀ ਨਹੀਂ। ਸੋ ਅਸੀਂ ਵੇਖਿਆ ਕਿ ਗਰਮੀ ਦੀ ਪੂਰੀ ਮਾਰ ਪੈ ਰਹੀ ਹੈ। ਆ ਮੱਕੀ ਦੇਖੋ ਕਿਵੇਂ ਝੁਲਸੀ ਪਈ ਹੈ। ਇੱਥੇ ਰੁਕਣ ਦਾ ਕਾਰਨ ਕੀ ਹੈ ਕਿ ਅਸੀਂ ਦੇਖਿਆ ਕਿ ਇੱਕ ਕਿਸਾਨ ਨੇ ਆਪਣੀ ਪਹੀ ਹੈ ਦੇਖੋ ਕਿੰਨੇ ਸੋਹਣੇ ਦਰਖਤਾਂ ਦੇ ਨਾਲ ਸ਼ਿੰਗਾਰੀ ਹੋਈ ਹੈ, ਔਰ ਨਾਲ ਉਧਰ ਵੱਟ ਵੀ ਦੇਖਿਓ, ਉਹ ਵੱਟ ਦੇ ਉੱਤੇ ਵੀ ਸਾਰੇ ਦਰਖਤ ਲੱਗੇ ਹੋਏ ਆ। ਯਾਨੀ ਕਿ ਬਹੁਤ ਸੋਹਣਾ ਖੂਬਸੂਰਤ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ ਔਰ ਨੇੜੇ ਤੇੜੇ ਖੇਤਾਂ ਦੇ ਵਿੱਚ ਇੰਨੇ ਦਰਖਤ ਕਿਤੇ ਹੋਰ ਦਿਖਦੇ ਨਹੀਂ। ਸੋ ਅਸੀਂ ਇਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਦਰਖਤ ਹੈ ਉਹ ਸਾਡੀਆਂ ਫਸਲਾਂ ਲਈ ਜਿਹੜੇ ਖਤਰਨਾਕ ਨਹੀਂ ਹੈਗੇ। ਫਸਲਾਂ ਜਿਹੜੀਆਂ ਉਸੇ ਤਰ੍ਹਾਂ ਹੁੰਦੀਆਂ, ਵਧੀਆ ਹੁੰਦੀਆਂ, ਪਰ ਸਾਨੂੰ ਥੋੜ੍ਹੀ ਜਿਹੀ ਸਮਝਦਾਰੀ ਦੇ ਨਾਲ ਦਰਖਤਾਂ ਦੀ ਚੋਣ ਕਰਨੀ ਚਾਹੀਦੀ ਹੈ ਤੇ ਦਰਖਤ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਲਾਉਣੇ ਚਾਹੀਦੇ ਹੈ। ਜਿਸ ਤਰ੍ਹਾਂ ਇਸ ਕਿਸਾਨ ਨੇ ਲਾਇਆ, ਦੇਖੋ ਇਹ ਦਰਖਤ ਦਾ ਨਾਂ ਤਾਂ ਨਹੀਂ ਮੈਨੂੰ ਪਤਾ ਕੀ ਹੈ, ਪਰ ਇਹ ਦਰਖਤ ਉੱਚੇ ਹੈ। ਬੋਨਾ ਜੀ, ਇਹਨਾਂ ਦੀ ਹਾਈਟ ਦਿਖਾਇਓ। ਇਹ ਦਰਖਤ ਉੱਚੇ ਹੈ ਔਰ ਇਹਨਾਂ ਦੀ ਛਾਂ ਹੈ ਜਿਹੜੀ ਉਹ ਫਸਲ ਦੇ ਉੱਤੇ ਨਹੀਂ ਪੈਂਦੀ, ਪਹਿਲੀ ਗੱਲ। ਦੂਸਰੀ ਗੱਲ, ਇਹ ਦਰਖਤ ਇੰਨੇ ਕੁ ਉੱਚੇ ਹੈ ਕਿ ਇਹਨਾਂ ਦੀ ਛਾਂ ਹੈ ਜਿਹੜੀ ਉਹ ਧਰਤੀ ਤੇ ਬਹੁਤ ਘੱਟ ਆਉਂਦੀ ਹੈ। ਕਹਿ ਲਓ ਕਿ ਵੀ ਆਹ ਦੇਖੋ, ਆੜ ਦੇ ਨਾਲ ਨਾਲ ਹੀ ਛਾਂ ਹੈ ਇਹਦੀ, ਔਰ ਜਿਹੜੀ ਛਾਂ ਥੱਲੇ ਆਉਂਦੀ ਵੀ ਹੈ ਉਹ ਉਹਦੇ ਵਿੱਚ ਧੁੱਪ ਤੇ ਛਾਂ ਜਿਹੜੀ ਉਹ ਮਿਕਸ ਹੁੰਦੀ ਹੈ, ਉਹਦੇ ਕਾਰਨ ਜਿਹੜਾ ਫਸਲ ਨੂੰ ਨੁਕਸਾਨ ਨਹੀਂ ਹੁੰਦਾਗਾ। ਸੋ ਬਹੁਤ ਹੀ ਸੋਹਣਾ ਖੂਬਸੂਰਤ ਦ੍ਰਿਸ਼ ਲੱਗ ਰਿਹਾ। ਬਾਈ ਨੇ ਮੋਟਰ ਵੀ ਆਪਣੀ ਤੇ ਬੜੇ ਦਰਖਤ ਲਾਏ ਹੋਏ ਆ। ਸੋ ਮੈਨੂੰ ਲੱਗਦਾ ਬਾਈ ਬੈਠੇ ਵੀ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਾ ਕੇ। ਸੋ ਕੋਸ਼ਿਸ਼ ਕਰਦੇ ਆਂ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਦੇ ਆਂ ਔਰ ਪੁੱਛਦੇ ਆਂ ਇਹਨਾਂ ਦਰਖਤਾਂ ਦਾ ਕੀ ਨਾਂ ਹੈ ਤੇ ਕਿਵੇਂ ਉਹਨਾਂ ਨੂੰ ਇਹ ਲੱਗਦਾ ਔਰ ਆਮ ਕਿਸਾਨਾਂ ਨੂੰ ਉਹ ਕੀ ਸੁਝਾਅ ਦੇਣਾ ਚਾਹੁੰਦੇ ਆ ਤਾਂ ਕਿ ਖੇਤਾਂ ਦੇ ਵਿੱਚ ਜਿਹੜੇ ਦਰਖਤ ਹੈ ਉਹ ਵਧਣ, ਕਿਉਂਕਿ ਖੇਤ ਹੀ ਇੱਕ ਇਹੋ ਜਿਹੀ ਜਗ੍ਹਾ ਹੈਗੀ ਹੈ ਜਿੱਥੇ ਬਨਸਪਤੀ ਵੱਧ ਤੋਂ ਵੱਧ ਹੋ ਸਕਦੀ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਠਾਕ ਹੋ ਜੀ?
ਵਧੀਆ ਬਾਈ, ਠੀਕ ਠਾਕ।
ਕਿਹੜਾ ਪਿੰਡ ਬਾਈ ਜੀ ਆਪਣਾ?
ਮਹਿਰੋਂ ਬਾਈ।
ਮਹਿਰੋਂ। ਕੀ ਸ਼ੁਭ ਨਾਮ ਜੀ?
ਬੂਟਾ ਸਿੰਘ ਹੈ।
ਬੂਟਾ ਸਿੰਘ ਜੀ।
ਇਹ ਬਾਈ ਜੀ ਦੇ ਬੂਟਾ ਸਿੰਘ ਜੀ ਪਿੰਡ ਮਹਿਰੋਂ ਤੋਂ,
ਬਲਦੇਵ ਸਿੰਘ,
ਬਲਦੇਵ ਸਿੰਘ ਜੀ ਇਹ ਵੀ ਪਿੰਡ ਮਹਿਰੋਂ ਤੋਂ, ਸੁਖਦੇਵ ਸਿੰਘ ਪਿੰਡ ਮਹਿਰੋਂ।
ਸੁਖਦੇਵ ਸਿੰਘ,
ਸੋ ਬੂਟਾ ਸਿੰਘ ਜੀ, ਇਹ ਆਪਣਾ ਖੇਤ ਹੈ ਜੀ?
ਹਾਂਜੀ ਬਾਈ।
ਸਾਨੂੰ ਬਹੁਤ ਵਧੀਆ ਲੱਗਿਆ ਜੀ, ਅਸੀਂ ਉਧਰੋਂ ਆ ਰਹੇ ਸੀਗੇ, ਅਸੀਂ ਦੇਖਿਆ ਵੀ ਆਮ ਤੌਰ ਤੇ ਖੇਤਾਂ ਦੀਆਂ ਪਹੀਆਂ ਤੇ ਦਰਖਤ ਗਾਇਬ ਆ ਹੁਣ, ਕੋਈ ਨਹੀਂ ਲਾ ਰਿਹਾ ਹਨਾ।
ਹਾਂਜੀ, ਨਹੀਂ ਲਾਉਂਦੇ, ਪੱਟੀ ਜਾ ਰਿਹਾ।
ਤੇ ਪਰ ਤੁਸੀਂ ਬੜੇ ਦਰਖਤ ਲਾਏ ਹੋਏ ਆ ਜੀ। ਪਹਿਲਾਂ ਤਾਂ ਇਹ ਦੱਸੋ ਇਹਨਾਂ ਦਰਖਤਾਂ ਦਾ ਨਾਂ ਕੀ ਹੈ?
ਇਹ ਨਾ ਕਲਕੱਤਾ ਕਦਮ ਦੂਜੇ ਲਾਏ ਆਪਣੇ, ਕੀ ਨਾਮ ਦਿੰਦੇ ਆ, ਕਦਮ ਨਾਲ ਸਾਗਵਾਨ ਲਾਏ।
ਕਲਕੱਤਾ, ਕਲਕੱਤਾ ਕਦਮ, ਸਾਗਵਾਨ ਤੇ ਕਲਕੱਤਾ ਕਦਮ, ਇਹੀ ਕਿਉਂ ਲਾਏ ਗਏ?
ਇੱਕ ਤਾਂ ਲੰਬਾਈ ਜਾਵੜਦੀ ਉੱਪਰ ਦੀ, ਮਾਰ ਨਹੀਂ ਕਰਦਾ ਆਪਣੀ ਫਸਲ ਤੇ ਥੱਲੇ।
ਲੰਬਾਈ ਫਸਲ ਤੇ ਮਾਰ ਨਹੀਂ ਕਰਦਾ। ਬਹੁਤ ਵਧੀਆ ਗੱਲ, ਆਪਾਂ ਜਿਹੜੀ ਗੱਲ ਪਹਿਲਾਂ ਕਹੀ, ਇਹ ਦਰਖਤ ਦੀ ਉਚਾਈ ਹੈ ਹੋਣ ਕਰਕੇ ਫਸਲ ਤੇ ਮਾਰ ਨਹੀਂ ਕਰਦਾ।
ਮਾਰ ਨਹੀਂ ਕਰਦਾ। ਪੂਰਬ ਤੇ ਪੱਛਮ ਦਿਸ਼ਾ ਲਾਇਆ ਜਾਵੇ ਤੇ ਛਾਂ ਨਹੀਂ ਪੈਂਦੀ ਫਿਰ ਇਹਦੀ।
Very good. ਪੂਰਬ ਤੋਂ ਪੱਛਮ ਦੀ ਦਿਸ਼ਾ ਦੇ ਵਿੱਚ ਲਾਏ ਹੈ ਤਾਂ ਕਿ ਸਾਰਾ ਦਿਨ ਆ ਜਿਹੜਾ ਉਹ ਇਹਨਾਂ ਦੀ ਜਿਹੜੀ ਛਾਂ ਹੈ ਉਹ ਜੇ ਪੂਰਬ ਵੱਲੋਂ ਸੂਰਜ ਚੜ੍ਹ ਰਿਹਾ ਤਾਂ ਪੱਛਮ ਵੱਲ ਨੂੰ ਇਹਦੀ ਛਾਂ ਹੋਵੇ, ਤੇ ਜੇ ਪੱਛਮ ਵੱਲ ਛਿਪ ਰਿਹਾ ਤਾਂ ਪੂਰਬ ਵੱਲ ਨੂੰ ਇਹਦੀ ਛਾਂ ਹੋਵੇ।
ਉਹ ਇੰਨੀ ਕੁ ਛਾਂ ਰਹਿੰਦੀ, ਜ਼ਿਆਦਾ ਲੰਮਾ ਮਾਰਨੀ।
ਜਿਹੜੀ ਉੱਤਰ ਤੇ ਦੱਖਣ ਹੈ ਇਹ ਦੋਵੇਂ ਦਿਸ਼ਾਵਾਂ ਜਿਹੜੀਆਂ ਉਹ ਖਾਲੀ ਰਹਿ ਜਾਂਦੀਆਂ ਉੱਥੇ, ਔਰ ਉੱਥੇ ਫਸਲ ਤੇ ਧੁੱਪ ਪੈਂਦੀ ਰਹਿੰਦੀ ਹੈ। ਅੱਛਾ ਬਾਈ ਜੀ, ਇਹ ਤੁਹਾਨੂੰ ਸ਼ੌਕ ਹੈ ਪਹਿਲਾਂ ਤੋਂ ਹੀ?
ਸ਼ੌਂਕ ਹੀ ਹੈ ਬਾਈ ਇਹਦਾ।
ਸ਼ੌਕ ਹੈ, ਲੱਗਦਾ ਹੀ ਪਿਆ ਵੀ ਸ਼ੌਕ ਹੈ ਤੁਹਾਡਾ। ਬਾਈ ਜੀ ਦੀ ਮੋਟਰ ਦਿਖਾਇਓ ਜੀ ਸਾਰਿਆਂ ਨੂੰ ਪਹਿਲਾਂ ਤਾਂ, ਕਿੰਨੀ ਖੁੱਲੀ ਡੁੱਲੀ ਥਾਂ ਦੇ ਵਿੱਚ ਉਹਨਾਂ ਨੇ ਮੋਟਰ ਬਣਾਈ ਹੋਈ ਆ।
ਸ਼ੌਂਕ ਤੋਂ ਬਿਨਾਂ
ਚਬੱਚਾ ਵੀ ਦੋ ਮੋਟਰਾਂ ਲੱਗੀਆਂ ਹੋਈਆਂ, ਚਬੱਚਾ ਖੁੱਲਾ ਡੁੱਲਾ, ਬਹੁਤ ਸੋਹਣੀ ਮੋਟਰ ਦੀ ਕੋਠੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੰਨੀ ਜਗ੍ਹਾ ਛੱਡੀ ਹੋਈ ਹੈ ਇੱਥੇ। ਆਮ ਤੌਰ ਤੇ ਖੇਤਾਂ ਦੀਆਂ ਕੋਠੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਜਗ੍ਹਾ ਜਿਹੜੀ ਹੈ ਬਹੁਤ ਥੋੜ੍ਹੀ ਹੁੰਦੀ ਹੈ। ਇੱਥੇ ਮੈਨੂੰ ਲੱਗਦਾ ਘੱਟੋ ਘੱਟ ਬਾਹਲੇ ਨਹੀਂ ਤਾਂ 20-25 ਮੰਜੇ ਆਰਾਮ ਨਾਲ ਡਹਿ ਸਕਦੇ।
ਬਹਿ ਜਾਣਗੇ ਬਾਈ।
ਸੋ ਘੱਟੋ ਘੱਟ 15-20 ਮਰਲੇ ਜਗ੍ਹਾ ਜਿਹੜੀ ਹੈਗੀ ਉਹਨਾਂ ਨੇ ਖੇਤ ਦੀ ਕੋਠੀ ਲਈ ਛੱਡੀ ਆ, ਔਰ ਬੈਠਣ ਉੱਠਣ ਲਈ। ਔਰ ਇੱਥੇ ਤਖਤਪੋਸ਼ ਲਾਇਆ ਹੋਇਆ ਬਾਈ ਜੀ ਨੇ, ਔਰ ਮੰਜਾ ਵੀ ਡਾਇਆ ਹੋਇਆ। ਸੋ ਕਹਿਣ ਤੋਂ ਭਾਵ ਕੀ ਹੈ ਕਿ ਆਪਦੀ ਸੁੱਖ ਸੁਵਿਧਾ ਦਾ ਹਰ ਖਿਆਲ ਇਹਨਾਂ ਨੇ ਜਿਹੜਾ ਹੈਗਾ ਇੱਥੇ ਰੱਖਿਆ ਹੋਇਆ, ਔਰ ਉਹ ਆਉਣ ਵਾਲੇ ਲੋਕਾਂ ਨੂੰ ਵੀ ਚੰਗਾ ਲੱਗਦਾ। ਅੱਛਾ ਬਾਈ ਜੀ, ਉਹ ਜਿਹੜੀਆਂ ਸਾਰੀਆਂ ਨਿੰਮਾਂ ਹੀ ਲਾਈਆਂ ਹੋਈਆਂ ਉਹਦੇ ਤੇ ਡੇਕਾਂ, ਤੇ ਉਹ ਪਈ ਹੈ ਕਿ ਵੱਟ ਹੈ?
ਹਾਂ, ਡੇਕਾਂ ਲਾਈਆਂ ਸਾਰੀਆਂ। ਹਾਂਜੀ। ਨਹੀਂ ਨਹੀਂ, ਵਾਟੀ ਵਾਟੀ ਹੈ।
ਵੱਟ ਹੈ ਹਨਾ।
ਹਾਂਜੀ, ਇਹ ਵੀ ਆਪਣੀ।
ਇਹ ਵੀ ਤੁਹਾਡੀ ਹੋਈ ਹੈ? ਓਕੇ। ਤੇ ਬਾਈ ਜੀ ਇਹ ਜਿਹੜੀ ਵੱਟ ਹੈ ਇਹਦੇ ਤੇ ਵੀ ਨਹੀਂ ਫਿਰ ਫਸਲ ਨੁਕਸਾਨ ਹੁੰਦਾ ਕੋਈ?
ਨਹੀਂ ਕਰਦੀ ਇਹ ਫਿਰ।
ਇਹ ਜਾਣੀ ਦੀ ਉਹ ਪੂਰਬ ਪੱਛਮ ਦੀ ਦਿਸ਼ਾ ਦੇ ਹਿਸਾਬ ਨਾਲ ਹੀ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ। ਸੋ ਬਾਈ ਜੀ ਨੇ ਇੱਕ ਬੜੀ ਵਧੀਆ ਗੱਲ ਦੱਸੀ ਭੁੰਨਾ ਜੀ, ਉਹ ਉਹਦੇ ਤੇ ਮਾਰਿਓ ਸ਼ਾਟ। ਉਹ ਜਿਹੜੀ ਇੱਕ ਵੱਟ ਹੈ ਜੀ, ਵੱਟ ਦੇ ਉੱਤੇ ਦੇਖੋ ਤੁਸੀਂ ਕਿੰਨੇ ਡੇਕਾਂ ਦੇ ਦਰਖਤ ਲੱਗੇ ਹੋਏ ਆ। ਵੈਸੇ ਤਾਂ ਇਹਨਾਂ ਡੇਕਾਂ ਦੀ ਕਟਿੰਗ ਹੀ ਇਸ ਹਿਸਾਬ ਨਾਲ ਪਹਿਲਾਂ ਤੋਂ ਇਹਨਾਂ ਨੇ ਕੀਤੀ ਹੈ ਵੀ ਇਹ ਤਾਂਹ ਨੂੰ ਜਾਣ। ਤੇ ਦੂਸਰੀ ਗੱਲ ਹੈ, ਪੂਰਬ ਤੋਂ ਪੱਛਮ ਦਿਸ਼ਾ ਵੱਲ ਨੂੰ ਇਹਨਾਂ ਨੇ ਜਿਹੜੇ ਉਹ ਦਰਖਤ ਸਾਰੇ ਲਾਏ ਹੋਏ ਆ, ਉਹਨਾਂ ਦਾ ਫਸਲ ਤੇ ਕੋਈ ਵੀ ਮਾੜਾ ਪ੍ਰਭਾਵ ਨਹੀਂ ਪੈਂਦਾ।
ਅੱਛਾ ਬਾਈ ਜੀ, ਹੋਰ ਵੀ ਕਿਤੇ ਤੁਸੀਂ ਦਰਖਤ ਦਰੁਖਤ ਲਾਏ ਆ ਕਿ ਇਕੱਲੇ ਖੇਤ ਦੇ ਵਿੱਚ ਹੀ ਲਾਏ?
ਨਹੀਂ, ਘਰੇ ਬਹੁਤ ਲਾਏ ਮੇਰੇ।
ਘਰੇ ਵੀ ਬਹੁਤ ਲੱਗੇ ਹੋਏ ਆ, ਜਾਣੀ ਦੀ ਤੁਹਾਨੂੰ ਵਾਤਾਵਰਨ ਨਾਲ ਪੂਰਾ ਪ੍ਰੇਮ ਹੈ।
ਪਿਆਰ ਆ, ਹਾਂਜੀ।
ਠੀਕ ਹੈ, ਠੀਕ ਹੈ। ਤੇ ਕਿੰਨੀ ਜ਼ਮੀਨ ਹੈ ਬਾਈ ਜੀ ਆਪਣੇ ਕੋਲ?
ਆਪਣੇ ਕੋਲ 22 ਕਿੱਲੇ ਆ ਜੀ।
22 ਕਿੱਲੇ। ਇਸ ਜਗ੍ਹਾ ਤੇ?
ਨਹੀਂ, ਉਹ ਦੂਸਰੇ ਰਾਹ ਆਪਣੇ ਖੇਤ।
ਦੂਸਰੀ ਜਗ੍ਹਾ ਤੇ ਉੱਥੇ ਵੀ ਹੈਗੇ ਆ ਇਦਾਂ ਹੀ ਪੌਦੇ ਵਗੈਰਾ?
ਨਹੀਂ, ਉੱਥੇ ਪਰ ਆਪਣੇ ਬਣਿਆ ਜਗ੍ਹਾ ਅੱਡੀ ਖੂਹ ਬਣਿਆ ਉੱਥੇ।
ਅੱਛਾ ਜੀ।
ਪੁਰਾਣਾ ਖੂਹ ਹੁੰਦਾ ਸੀ ਆਪਣਾ।
ਉੱਥੇ ਪੁਰਾਣੇ ਦਰਖਤ ਵੀ ਲੱਗੇ ਹੋਣ।
ਹਾਂਜੀ, ਪੁਰਾਣਾ ਟਾਹਲੀਆਂ ਲੱਗੀਆਂ ਸਾਰੀਆਂ, ਇੰਨੀ ਜਗ੍ਹਾ ਉੱਥੇ ਪਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹਦੇ ਤੇ ਬਾਈ ਜੀ ਨੇ ਡੇਕਾਂ ਦੇ ਦਰਖਤ ਲਾਏ ਹੋਏ ਆ, ਘੱਟੋ ਘੱਟ ਮੈਂ ਗਿਣਤੀ ਕਰਾਂ ਤਾਂ 30-35 ਦੇ ਕਰੀਬ ਦਰਖਤ ਆ, ਇਹਨਾਂ ਵੱਲੋਂ ਗਿਣਤੀ ਦੱਸੀ ਗਈ ਹੈ।
30-35 ਹੋਣਗੇ।
ਸੋ ਸਭ ਤੋਂ ਵੱਡੀ ਗੱਲ ਦੇਖੋ ਤੁਸੀਂ, ਅੱਜ ਕੱਲ੍ਹ ਜਿਹੜਾ ਹੈਗਾ ਆੜ ਹੈ ਜਾਂ ਵੱਟ ਹੈ ਜਿਹੜੀ, ਉਹਨੂੰ ਚੰਗੀ ਤਰ੍ਹਾਂ ਰੇਤ ਜਾਣੀ ਦੀ ਕਹਿ ਲਓ ਕਿ ਵੱਢਿਆ ਜਾਂਦਾ ਤੇ ਭੋਰਾ ਜਗ੍ਹਾ ਨਹੀਂ ਛੱਡੀ ਜਾਂਦੀ ਸਾਈਡਾਂ ਤੇ। ਤੇ ਅੱਜ ਜਿਹੜਾ ਇਹ ਦੇਖੋ ਤੁਸੀਂ, ਆਹ ਜਗ੍ਹਾ ਦੇਖੋ, ਇਹਨਾਂ ਨੇ ਆੜ ਇੱਕ ਛੱਡੀ ਹੋਈ ਦਰਖਤਾਂ ਨੂੰ ਪਾਣੀ ਵਾਸਤੇ। ਇੰਨੀ ਜਗ੍ਹਾ ਜਿਹੜੀ ਹੈਗੀ ਆ ਉਹ ਸਿਰਫ ਪਾਣੀ, ਦਰਖਤਾਂ ਨੂੰ ਪਾਣੀ ਲਾਉਣ ਵਾਸਤੇ। ਇਸ ਤੋਂ ਵੱਧ ਕੁਦਰਤ ਪ੍ਰੇਮ ਹੋਰ ਕੀ ਹੋਊਗਾ ਕਿ ਇਹਨਾਂ ਨੇ ਆਪਣੇ ਵੱਟਾਂ ਤੇ ਦਰਖਤ ਵੀ ਲਾਏ ਹੋਏ ਆ ਤੇ ਉਹਨਾਂ ਦਰਖਤਾਂ ਨੂੰ ਪਾਣੀ ਲਾਉਣ ਵਾਸਤੇ ਇੱਕ ਆੜ ਵੀ ਛੱਡੀ ਹੋਈ ਆ, ਤਾਂ ਕਿ ਜਿਹੜਾ ਹੈਗਾ ਇਹ ਦਰਖਤ ਕਦੇ ਵੀ ਖਰਾਬ ਨਾ ਹੋਣ ਔਰ ਇਸੇ ਤਰ੍ਹਾਂ ਵੱਧਦੇ ਫੁੱਲਦੇ ਰਹਿਣ। ਸੋ ਬਾਈ ਜੀ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਜਦੋਂ ਤੁਸੀਂ ਖੇਤ ਆ ਜਾਂਦੇ ਹੋ?
ਸਾਨੂੰ ਏਸੀਆਂ ਨੂੰ ਵਧੀਆ ਮਹਿਸੂਸ ਹੁੰਦਾ ਜੀ ਕਮਰੇ 'ਚ ਬਹਿਣ ਨੂੰ।
ਅੱਛਾ, ਇੱਥੇ ਬਹਿ ਕੇ ਦੁਪਹਿਰ ਇੱਥੇ ਕੱਟਦੇ ਹੋ ਤੇ
ਅਸੀਂ ਇੱਥੇ ਬਹਿਣਾ ਪਸੰਦ ਕਰਾਂਗੇ। ਫਿਰ ਇੱਥੇ ਕੱਢਦੇ ਹਾਂ।
ਇੱਥੇ ਦੁਪਹਿਰੇ
ਉਹਦਾ ਕੀ ਫਾਇਦਾ ਕੀ ਹੈ ਤੁਹਾਨੂੰ?
ਏਸੀਆਂ 'ਚ ਬਹਿਣ ਨੂੰ ਹਵਾ ਨਹੀਂ ਮਿਲਦੀ ਜਿਹੜੀ ਇੱਥੇ ਆਕਸੀਜਨ ਇੱਥੇ ਮਿਲਦੀ ਹੈ, ਜਿਹੜੀ ਆਪਾਂ ਕੁਦਰਤੀ ਮਿਲਦੀ ਆ।
ਇੱਥੇ ਆਕਸੀਜਨ ਹੈ ਜਿਹੜੀ ਕੁਦਰਤੀ ਮਿਲਦੀ ਤੁਹਾਨੂੰ।
ਜੋ ਸਿਲੰਡਰਾਂ 'ਚੋਂ ਭਾਲਦੇ ਆ ਉਹਨਾਂ ਦੇ ਆਕਸੀਜਨ ਕਿਤੇ ਵਧੀਆ ਬੋਰਡਾਂ ਦੀ 24 ਘੰਟੇ ਆਕਸੀਜਨ ਛੱਡਦੇ ਬੋਰਡ ਦੇ ਦਰਖਤ।
ਹਾਂ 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 ਹਾਂ। ਨਾਲੇ ਏਸੀ ਜਿਹੜੇ ਉਸ ਕਮਰੇ ਨੂੰ ਠੰਡਾ ਕਰਦੇ ਆ ਤੇ ਬਾਹਰ ਜਿਹੜੀਆਂ ਉਹ ਗੈਸਾਂ ਛੱਡਦੇ ਆ, ਉਹ ਹੀਟ ਪੈਦਾ ਕਰਦੀਆਂ,
ਬਾਹਰ ਤੱਕ ਹੀਟ ਹੀਟ ਹੀ ਪੈਦਾ ਕਰਦੇ ਜੀ।
ਉਹਦੇ ਨਾਲ ਤਪਸ਼ ਵੱਧਦੀ ਤਪਸ਼।
ਤਪਸ਼ ਵੱਧਦੀ ਆ। ਅੱਜ ਜੇਕਰ ਆਪਾਂ ਗੱਲ ਕਰੀਏ ਤਾਂ ਜੇ ਪਾਰਾ 50 ਡਿਗਰੀ ਤੇ ਪਹੁੰਚਣ ਦੀਆਂ ਗੱਲਾਂ ਹੋ ਰਹੀਆਂ ਜਾਂ 50 ਤੋਂ ਟੱਪਣ ਦੀਆਂ ਗੱਲਾਂ ਹੋ ਰਹੀਆਂ, ਤਾਂ ਉਹਦੇ ਪਿੱਛੇ ਦੋ ਕਾਰਨ ਹੈ।
ਉਹ ਦਰਖਤ ਕੱਟਣ ਨਾਲ ਹੀ ਹੋ ਰਿਹਾ ਜੀ।
ਇੱਕ ਤਾਂ ਦਰਖਤ ਜ਼ਿਆਦਾ ਕੱਟੇ ਜਾ ਰਹੇ ਆ ਔਰ ਨੰਬਰ 2 ਤੇ ਏਸੀਆਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ।
ਇੱਕ ਏਸੀ ਲੱਗ ਰਿਹਾ ਵੱਧ ਯਾਰ
ਹਾਂਜੀ,
ਸੋ ਇਹ ਦੋ ਵੱਡੇ ਕਾਰਨ ਨੇ ਜਿਨ੍ਹਾਂ ਕਰਕੇ ਜਿਹੜਾ ਹੈਗਾ ਧਰਤੀ ਤੇ ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ, ਔਰ ਇਸੇ ਕਾਰਨ ਹੀ ਸਾਡੇ ਗਲੇਸ਼ੀਅਰ ਆ ਜਿਹੜੇ ਟੁੱਟ ਰਹੇ ਆ ਔਰ ਜਿਹੜੇ ਗਲੇਸ਼ੀਅਰ ਦਿਨੋਂ ਦਿਨ ਘਟਦੇ ਜਾ ਰਹੇ ਆ।
ਜਿਹੜੇ ਪਹਿਲਾਂ ਆਪਣੇ ਛੱਪੜ ਹੁੰਦੇ ਸੀ ਜਾਂ ਸੂਏ ਨਹਿਰਾਂ ਹੁੰਦੇ ਸੀਗੇ, ਇਹਦੇ ਦਰਖਤ ਆਮ ਹੁੰਦੇ ਸੀਗੇ ਤੇ ਨਹਿਰ ਮਹਿਕਮੇ ਵਾਲੇ ਗੇੜਾ ਮਾਰਦੇ ਹੁੰਦੇ ਸੀ।
ਆਮ ਹੁੰਦੇ ਸੀ ਬਿਲਕੁਲ।
ਅੱਜ ਕਿਸੇ ਵੀ ਸੂਏ ਤੇ ਨਹਿਰ ਤੇ ਜਾ ਵੜੋ, ਉੱਥੇ ਕੋਈ ਦਰਖਤ ਨਾ ਮਿਲੂਗਾ, ਇਹਨਾਂ ਨੇ ਸਾਰੇ
ਕੱਟੇ ਪਏ ਸਾਰੇ,
ਹਾਂ, ਆ ਤੁਹਾਡਾ ਸੂਆ ਸਾਰਾ ਹੀ ਪਿਆ
ਬਣਾਤੇ।
ਖਾਲੀ ਪਿਆ
ਖਾਲੀ ਪਿਆ।
ਹਾਂ, ਤੇ ਇਹ ਸੂਆ ਟੁੱਟਣ ਦਾ ਕਾਰਨ ਵੀ ਅੱਗੇ ਦਰਖਤ ਲੱਗੇ ਹੁੰਦੇ ਸੀ, ਜੜ੍ਹਾਂ ਨਾਲ ਮਿੱਟੀ ਫਸੀ ਹੁੰਦੀ ਸੀਗੀ ਤੇ ਪਰ ਜਿਹੜਾ ਹੁਣ ਜਦੋਂ ਮੀਂਹ ਪੈ ਜਾਂਦਾ ਤੇ ਉਹ ਮਿੱਟੀ ਖੁਰਦੀ ਆ ਤੇ ਸਰਕਾਰ ਪੱਕੇ ਬਣਾਉਣ ਲਈ ਮਜਬੂਰ ਹੋ ਗਈ ਹੈ, ਮਜਬੂਰ ਹੋ ਗਈ।
ਕਿਤੇ ਵੀ ਅੱਗੇ ਆਮ ਤੌਰ ਤੇ ਸੂਇਆਂ ਦੇ ਕਿਨਾਰੇ ਤੇ ਕਿੰਨੇ ਦਰਖਤ ਹੁੰਦੇ ਸੀ, ਫਸੀ ਰਹਿੰਦੀ, ਟੁੱਟਦਾ ਨਹੀਂ ਸੀ। ਖੁਰ ਜਾਂਦੇ, ਮਜਬੂਰ ਹੋ ਗਿਆ। ਅੱਛਾ,
ਪਰ ਮਜਬੂਰ ਅਸੀਂ, ਸਾਨੂੰ ਸਰਕਾਰ ਨੂੰ ਚਾਹੀਦਾ ਜਿਹੜੇ ਮਹਿਕਮੇ ਵਾਲੇ ਲੱਗੇ ਆ ਵੀ ਆਪਦੀ ਡਿਊਟੀ ਨਿਭਾਉਣ, ਆਪਦੇ ਨਹਿਰਾਂ ਤੇ ਦਰਖਤ ਲਾਉਣ, ਸੂਇਆਂ ਦੇ।
ਦਰਖਤ ਲਾਉਣ। ਯੈਸ ਯੈਸ, ਇਹੀ ਕਿਉਂਕਿ ਜਿਹੜੇ ਸੂਇਆਂ ਦੇ ਉੱਤੇ ਬਾਈ ਜੀ ਦਰਖਤ ਪਲਦੇ ਵੀ ਬਹੁਤ ਛੇਤੀ ਹੈ, ਕਿਉਂਕਿ
ਹਾਂ, ਹਾਂਜੀ ਹਾਂਜੀ
ਪਲਦੇ ਪਲਦੇ।
ਪਾਣੀ ਕੁਦਰਤੀ ਅਵੇਲੇਬਲ ਹੈਗਾ।
ਹਾਂਜੀ ਹਾਂਜੀ,
ਜੇ ਸੂਏ ਹੀ ਸਾਡੇ ਇਸ ਤਰ੍ਹਾਂ ਨੰਗੇ ਪਏ ਆ, ਬਿਲਕੁਲ ਰੜੇ ਮਰੰਡ ਪਏ ਆ, ਤਾਂ ਫਿਰ ਆਪਾਂ ਹੋਰ ਕਿੱਥੇ ਜਗ੍ਹਾ, ਇਹ ਤਾਂ ਸਭ ਤੋਂ ਵਧੀਆ ਜਗ੍ਹਾ ਦਰਖਤ
ਹਾਂਜੀ।
ਤਾਂ ਹਰ ਇੱਕ
ਲਾਉਣ ਵਾਲੇ।
ਦੇਖੋ ਜਿਹੜੇ ਕੋਈ ਜਾਨਵਰ ਆ, ਪੰਛੀ ਆ, ਜੇ ਇੱਕ ਤਾਂ ਸੂਏ ਤੇ ਪਾਣੀ ਮਿਲ ਜਾਂਦਾ, ਖੇਤਾਂ 'ਚੋਂ ਦਾਣੇ ਪਾਣੀ ਚੁਗ ਲੈਂਦੇ ਆ, ਤੇ ਜੇ ਦਰਖਤ ਲੱਗੇ ਹੋਣਗੇ ਸੂਏ ਤੇ ਦਰਖਤ ਪੰਛੀ ਵੀ ਆਮ ਹੋਣਗੇ।
ਨੂੰ ਚਾਹੀਦਾ ਜਿੰਨੀ ਜਗ੍ਹਾ ਹੋਵੇ।
ਬਿਲਕੁਲ।
ਸਾਡਾ ਸਭ ਤੋਂ ਵੱਡਾ ਇਹੀ ਗੱਲ ਆ ਵੀ ਜਿਹੜੇ ਪੰਛੀ ਆ ਖਤਮ ਹੋਣ ਦਾ ਕਾਰਨ ਇਹੀ ਆ, ਨਹਿਰਾਂ ਸੂਏ ਤੇ ਦਰਖਤ ਹੈ ਨਹੀਂ, ਕੁਛ ਰੋਡਾਂ ਨੇ।
ਦਰਖਤ ਹੈ। ਅਸੀਂ ਆ ਵੀ ਦੇਖਦੇ ਆਏ ਆ ਰਸਤੇ ਦੇ ਵਿੱਚ, ਅੱਗੇ ਗੱਲਾਂ ਕਰਦਾ ਮੈਂ ਬੋਨਾ ਜੀ ਦੇ ਨਾਲ ਕਿ ਵੀ ਜਿਹੜਾ ਸੂਆ ਜਿਹੜਾ ਬੋਨਾ ਪਿੰਡ ਤੋਂ ਲੈ ਕੇ ਇੱਥੋਂ ਤੱਕ ਅਸੀਂ ਦੇਖਿਆ ਹੈਗਾ, ਉਹਦੇ ਤੇ ਕਿਤੇ ਵੀ ਕੋਈ ਦਰਖਤ ਨਹੀਂ ਦਿਖਦਾ ਪਿਆ।
ਹਾਂਜੀ ਹਾਂਜੀ।
ਸੋ ਇਹ ਵੀ ਕਿਸੇ ਦਿਨ ਆਪਾਂ ਸਟੋਰੀ ਕਰਾਂਗੇ, ਇਹ ਸਾਰਾ ਸੂਆ ਵਿਖਾਵਾਂਗੇ, ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਵਾਂਗੇ।
ਸੂਆ ਦਿਸੀ ਜਾਂਦਾ ਜਮਾ, ਰੰਡਾ ਮੁੰਡਾ ਰੋਜ਼ ਦਿਸੀ ਜਾਂਦਾ ਉੱਤੇ ਕੋਈ ਵੀ ਦਰਖਤ ਨਹੀਂ।
ਹਾਂ, ਦਿਖ ਰਿਹਾ। ਕੋਈ ਵੀ ਦਰਖਤ ਨਹੀਂ।
ਸਾਡੇ ਪੰਛੀ ਰਹਿਣਗੇ ਕਿੱਥੇ?
ਬਿਲਕੁਲ।
ਖੇਤਾਂ 'ਚ ਫਸਲ ਕੱਟੀ ਜਾਂਦੀ ਹੈ ਤੇ ਪੰਛੀ ਰਹਿਣਗੇ? ਜੇ ਦਰਖਤ ਨਾ ਹੋਣਗੇ ਕਿੱਥੇ ਹਾਂ, ਇਹਦਾ ਪੰਛੀਆਂ ਤੇ ਵੀ ਅਸਰ ਪਿਆ ਵਾ ਇਸ।
ਰਹਿਣਗੇ। ਕਿੱਥੇ ਰਹਿਣਗੇ? ਯੈਸ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਇਸ ਲਈ ਕਿ ਤੁਸੀਂ ਪੰਜਾਬ ਦੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਦੂਸਰੀ ਗੱਲ ਲਈ ਧੰਨਵਾਦ ਇਸ ਗੱਲ ਦਾ ਹੈ ਕਿ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਇੱਕ ਬਹੁਤ ਵਧੀਆ ਸੰਦੇਸ਼ ਦਿੱਤਾ ਜੀ ਤੇ ਆਮ ਲੋਕਾਂ ਨੂੰ ਵੀ ਸੰਦੇਸ਼ ਦਿੱਤਾ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ।
ਜਿੰਨੀ ਜਗ੍ਹਾ ਮਿਲਦੀ ਉੱਥੇ ਲਾਉਣੇ ਚਾਹੀਦੇ ਬਈ।
ਲਾਉਣੇ
ਵੱਧ ਤੋਂ ਵੱਧ ਘਰ 'ਚ ਵੀ ਲਾ ਸਕਦੇ ਨੇ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਧੰਨਵਾਦ।